ਤੋ ਆ ਜਿਹੜਾ ਹੈਗਾ ਡਲ ਲੇਕ ਦੇ ਵਿੱਚ ਅਸੀਂ ਬੈਠੇ ਹੋਏ ਆ, ਇੱਕ ਮਿਸ਼ਨ ਤੇ ਆਏ ਸੀ ਇੱਥੇ ਜੰਮੂ ਕਸ਼ਮੀਰ ਦੇ ਵਿੱਚ, ਜਿਹਦੇ 'ਚ ਮੇਰੇ ਨਾਲ ਸਾਥੀ ਮਾਨਸਾ ਤੋਂ ਸਰਬਜੀਤ ਕੌਸ਼ਲ ਜੀ, ਹਰਿੰਦਰ ਮਾਨਸ਼ਾਹੀਆ ਜੀ। ਤੇ ਉਸ ਮਿਸ਼ਨ ਦੇ ਵਿੱਚੋਂ ਅਸੀਂ ਕੁਝ ਫੁਰਸਤ ਦੇ ਜਿਹੜੇ ਪਲ ਕੱਢੇ ਹੈਗੇ। ਅੱਜ ਇਹ ਹਫਤੇ ਦਾ ਸਾਡਾ ਮਿਸ਼ਨ ਸੀਗਾ। ਇੱਕ ਦਿਨ ਅਸੀਂ ਐਂ ਕਹਿ ਲਓ ਇਹ ਵੀ ਸਟੱਡੀ ਕਰਨ ਵਾਸਤੇ ਆਏ ਆ। ਅਸੀਂ ਡਲ ਲੇਕ ਦੇ ਵਿੱਚ ਇਸ ਵੇਲੇ ਸਫ਼ਰ ਕਰ ਰਹੇ ਕਿਸ਼ਤੀਆਂ ਦੇ ਵਿੱਚ, ਤੇ ਸਾਹਮਣੇ ਡਲ ਲੇਕ ਦੇ ਜਿਹੜੇ ਅੰਦਰ ਬਣੇ ਹੋਏ ਜਿਹੜੇ ਹੋਟਲ ਨੇ, ਹਾਊਸ ਬੋਟ ਜਾਂ ਹਾਊਸ ਬੋਟ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਇਹ ਟੋਟਲ ਸਾਰੇ ਦੇ ਸਾਰੇ ਬੰਦ ਪਏ ਆ। ਇਹ ਜੰਗ ਦਾ ਪਰਛਾਵਾਂ ਹੈ। ਪਾਕਿਸਤਾਨ ਤੇ ਹਿੰਦੁਸਤਾਨ ਦੇ ਸਾਡੇ ਵੱਡੇ ਲੀਡਰਾਂ ਦੀ ਜਿਹੜੀ ਕੁੜੱਤਣ ਦੇ ਵਿੱਚੋਂ ਇਹ ਨਿਕਲੀ ਲੜਾਈ ਹੈਗੀ ਕਿ ਉਹ ਜੋ ਕੁਝ ਵਾਪਰਿਆ ਬੈਸਰਨ ਘਾਟੀ ਦੇ ਵਿੱਚ, ਅ, ਪਹਿਲਗਾਮ, ਕਿ ਨਿਰਦੋਸ਼ ਲੋਕਾਂ ਦਾ ਉੱਥੇ ਕਤਲ ਕੀਤਾ ਗਿਆ, ਅਠਾਈ ਲੋਕਾਂ ਦਾ, ਤੇ ਉਹਦਾ ਨਤੀਜਾ ਇਹ ਨਿਕਲਿਆ ਕਿ ਹਿੰਦੁਸਤਾਨ ਨੂੰ ਪਾਕਿਸਤਾਨ ਤੇ ਫਿਰ ਹਮਲਾ ਕਰਨਾ ਪਿਆ, ਫਿਰ ਪਾਕਿਸਤਾਨ ਨੇ ਇੰਡੀਆ ਦੇ ਉੱਤੇ ਕੀਤਾ, ਤੇ ਨਤੀਜਾ ਇਹ ਨਿਕਲਿਆ ਕਿ ਆ ਜਿਹੜੇ ਗਰੀਬ ਲੋਕ, ਮਜ਼ਦੂਰ ਲੋਕ ਕਸ਼ਮੀਰ ਦੇ ਕਿਸ਼ਤੀਆਂ ਚਲਾਉਂਦੇ ਨੇਗੇ, ਸਟੀਮਰ ਚਲਾਉਂਦੇ ਨੇ, ਤੇ ਆਹ ਡਲ ਲੇਕ ਦੇ ਵਿੱਚ ਬਣੇ ਹੋਏ ਜਿਹੜੇ ਹਾਊਸ ਬੋਟ ਨੇ, ਇਹ ਟੋਟਲ ਸੌ ਪਰਸੈਂਟ ਬੰਦ ਪਏ ਨੇਗੇ। ਤਬਾਹੀ ਹੋ ਗਈ ਆ, ਆਰਥਿਕ ਤਬਾਹੀ, ਕਿ ਇਹਨਾਂ ਗਰੀਬ ਲੋਕਾਂ ਦੇ ਘਰਾਂ ਦੇ ਵਿੱਚ ਰੋਟੀ ਪੱਕਣੀ ਬੰਦ ਹੋ ਗਈ ਹੈ, ਕਿਉਂਕਿ ਇੱਥੇ ਜਦੋਂ ਯਾਤਰੀ ਆਉਂਦੇ ਸੀਗੇ ਤੇ ਇੱਥੇ ਪੂਰੀਆਂ ਰੌਣਕਾਂ ਤੇ ਮੇਲਾ ਲੱਗਿਆ ਹੁੰਦਾ ਸੀ। ਤੇ ਟੋਟਲ ਤੁਸੀਂ ਦੇਖ ਰਹੇ ਹੋ ਕਿ ਸਾਰੇ ਦੇ ਸਾਰੇ ਜਿਹੜੇ ਹਾਊਸ ਬੋਟ ਨੇਗੇ ਪਾਣੀ ਦੇ ਅੰਦਰ ਇਹ ਬਣੇ ਹੋਏ ਇੰਜੋਇਮੈਂਟ ਵਾਸਤੇ, ਉਹ ਸਾਰੇ ਦੇ ਸਾਰੇ ਕੰਪਲੀਟ ਬੰਦ ਪਏ ਹੈਗੇ। ਤੇ ਅਸੀਂ ਦੇਖ ਰਹੇ ਹਾਂ ਕਿਸ਼ਤੀਆਂ ਕਿਨਾਰਿਆਂ ਦੇ ਉੱਤੇ ਖੜੀਆਂ ਉਦਾਸ ਖੜੀਆਂ ਨੇ, ਤੇ ਇਹ ਜਿਹੜੇ ਕਿਸ਼ਤੀ ਚਾਲਕ ਨੇ ਉਦਾਸ ਖੜੇ ਨੇਗੇ, ਕਿਉਂਕਿ ਇਹਨਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਉਸੇ ਵੇਲੇ ਆਉਂਦੀ ਹੈ ਜਦੋਂ ਇੱਥੇ ਯਾਤਰੀ ਆਉਂਦੇ ਨੇ ਤੇ ਇਹਨਾਂ ਨੂੰ ਵੀ ਚਾਰ ਪੈਸੇ ਬਣਦੇ ਨੇਗੇ। ਪਰ ਇਹ ਜੰਗਾਂ ਦਾ ਨਤੀਜਾ ਹੈ, ਜੰਗਾਂ ਤਬਾਹੀ ਮਚਾਉਂਦੀਆਂ ਨੇ। ਤੋਂ ਅਸੀਂ ਬਾਰ-ਬਾਰ ਚੀਕਾਂ ਮਾਰ-ਮਾਰ ਕੇ ਕਹਿੰਦੇ ਕਿ ਸਾਨੂੰ ਆਮ ਲੋਕਾਂ ਨੂੰ ਜੰਗ ਨਹੀਂ ਚਾਹੀਦੀ, ਸਾਨੂੰ ਅਮਨ ਚਾਹੀਦਾ ਹੈ। ਅਮਨ ਜਿਹੜਾ ਜੰਗ ਹੈ ਇਹ ਤਬਾਹੀ ਦਾ ਦੂਜਾ ਨਾਂ ਹੈ। ਆਹ ਤਬਾਹੀ ਆ ਅਸੀਂ ਦੇਖ ਰਹੇ ਹਾਂ ਕਿ ਇਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਇਹਨਾਂ ਕਿਸ਼ਤੀਆਂ ਤੋਂ, ਹਾਊਸ ਬੋਟਾਂ ਤੋਂ ਤੇ ਹੋਰ ਇੱਥੇ ਜਿਹੜਾ ਆਹ ਡਲ ਲੇਕ ਹੈ ਇਹਦੇ ਅੰਦਰ ਕਿਸ਼ਤੀਆਂ ਤੇ ਜਿਹੜੇ ਅਹ, ਆਪਣਾ ਸਮਾਨ ਵੇਚਣ ਆਉਂਦੇ ਨੇਗੇ, ਜਿਵੇਂ ਆਪਾਂ ਬੱਸਾਂ ਦੇ ਵਿੱਚ ਵੇਖਦੇ ਹਾਂ ਕੋਈ ਨੇਲ ਕਟਰ ਵੇਚਣ ਵਾਲਾ ਆ ਗਿਆ, ਕੋਈ ਚੂਰਨ ਦੀਆਂ ਗੋਲੀਆਂ ਵੇਚਣ ਵਾਲਾ ਆ ਗਿਆ, ਉਸੇ ਤਰ੍ਹਾਂ ਇੱਥੇ ਵੀ ਡਲ ਲੇਕ ਦੇ ਵਿੱਚ ਸਫ਼ਰ ਕਰਦੇ ਸਮੇਂ ਜਿਹੜੇ ਇਹ ਵੇਚਣ ਵਾਲੇ ਨੇਗੇ ਉਹ ਕਿਸ਼ਤੀਆਂ ਦੇ ਉੱਤੇ ਆਪਣਾ ਸਮਾਨ ਵੇਚਦੇ ਨੇ, ਤੇ ਉਹਨਾਂ ਦੀ ਸੇਲ ਕਿੱਥੋਂ ਹੋਣੀ ਹੈ? ਕਿਉਂਕਿ ਅ- ਅੱਜ ਅਸੀਂ ਆ ਵੇਖ ਰਹੇ ਹਾਂ ਕਿ ਅਸੀਂ ਸਿਰਫ ਤਿੰਨ ਪਰਿਵਾਰ ਹਾਂ ਇਹ ਪੂਰੀ ਡਲ ਲੇਕ ਦੇ ਵਿੱਚ। ਸਾਡੇ ਆਸੇ-ਪਾਸੇ ਕੋਈ ਟਾਵਾਂ ਟਾਵਾਂ ਨਜ਼ਰ ਆਉਂਦਾ ਹੈ ਸਾਡੇ ਵਰਗਾ ਕੋਈ ਜਿਹੜਾ ਹੋਏਗਾ। ਅਸੀਂ ਵੀ ਕੋਈ ਟੂ ਇੰਜੋਇਮੈਂਟ ਵਾਸਤੇ ਨਹੀਂ ਸੀ ਆਏ, ਅਸੀਂ ਉਹਨਾਂ ਲੋਕਾਂ ਦਾ ਹਾਲ ਚਾਲ ਪੁੱਛਣ ਆਏ ਸੀ। ਅਸੀਂ ਉਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਗਏ ਹਾਂ ਲਗਾਤਾਰ ਇੱਕ ਹਫ਼ਤਾ, ਅ, ਜਿਨ੍ਹਾਂ ਦਾ ਜੰਗ ਦੀ ਵਜ੍ਹਾ ਕਰਕੇ ਕੋਈ ਪਰਿਵਾਰ ਦਾ ਜੀ ਮਾਰਿਆ ਗਿਆ, ਘਰ ਤਬਾਹ ਕਰ ਦਿੱਤੇ ਗਏ, ਦੁਕਾਨਾਂ ਸੜ ਗਈਆਂ। ਅਸੀਂ ਉਹਨਾਂ ਘਰਾਂ ਦੇ ਵਿੱਚ ਗਏ ਹਾਂ। ਤਾਂ ਇੱਥੇ ਆਉਣ ਦਾ ਵੀ ਸਾਡਾ ਮਕਸਦ ਇਹੀ ਸੀ ਕਿ ਆਸ- ਆ ਕੇ ਦੇਖੀਏ ਕਿ ਜਿਹੜੇ ਸ਼ਿਕਾਰਾ ਚਲਾਉਂਦੇ ਲੋਕ ਨੇ, ਕਿ ਸ਼ਿਕਾਰੇ ਵਾਲੇ ਆ, ਕਿਸ਼ਤੀਆਂ ਵਾਲੇ ਆ, ਸਟੀਮਰਾਂ ਵਾਲੇ ਆ ਤੇ ਹਾਊਸ ਬੋਟ ਵਾਲੇ ਆ, ਇਹਨਾਂ ਦਾ ਕੀ ਹਾਲ ਚਾਲ ਹੈ। ਤਾਂ ਕਿਸ਼ਤੀਆਂ 'ਚ ਬੈਠ ਕੇ ਅਸੀਂ ਇਹ ਜਿਹੜਾ ਜਾਇਜ਼ਾ ਲਿਆ ਹੈਗਾ ਕਿ ਜੰਗ ਦਾ ਪਰਛਾਵਾਂ ਅ, ਅੱਜ ਤੱਕ ਅੱਜ ਤੱਕ ਇਹ ਕਾਇਮ ਹੈ ਜੰਗ ਦਾ ਪਰਛਾਵਾਂ। ਤੇ ਇਸ ਕਰਕੇ ਜੰਗਾਂ ਜਿਹੜੀਆਂ ਹੁੰਦੀਆਂ ਤਬਾਹ ਕਰਦੀਆਂ ਲੋਕਾਂ ਨੂੰ, ਜੰਗਾਂ ਪੁੱਤ ਖੋਹ ਲੈਂਦੀਆਂ ਸਾਡੀਆਂ, ਜੰਗਾਂ ਸਾਡਾ ਰੁਜ਼ਗਾਰ ਖੋਹਦੀਆਂ ਨੇ, ਜੰਗਾਂ ਸਾਨੂੰ ਕੁਝ ਵੀ ਨਹੀਂ ਦਿੰਦੀਆਂ, ਜ਼ਖਮ ਦਿੰਦੀਆਂ ਨੇ। ਜ਼ਖਮਾਂ ਤੋਂ ਸਿਵਾਏ ਅੱਜ ਤੱਕ ਜੰਗਾਂ ਨੇ ਕੁਝ ਨਹੀਂ ਦਿੱਤਾ। ਮਾਵਾਂ ਬੈਣ ਪਾਉਂਦੀਆਂ ਵੇਖੀਆਂ ਅਸੀਂ, ਭੈਣਾਂ ਦੇ ਭਰਾ ਚਲੇ ਗਏ, ਪਤਨੀਆਂ ਦੇ ਪਤੀ ਚਲੇ ਗਏ, ਨਿੱਕੇ ਨਿੱਕੇ ਮਾਸੂਮ ਬੱਚੇ, ਤੇਰਾਂ ਸਾਲਾਂ ਦਾ ਵਿਹਾਨ, ਉਹਦੇ ਬਾਪ ਦੀ ਅਸੀਂ ਵਾਰਤਾਲਾਪ ਸੁਣ ਕੇ ਆਏ ਆ ਤੇ ਉਹ ਉਹ ਚਲਿਆ ਗਿਆ ਬਾਪ ਦੇ ਹੱਥਾਂ ਦੇ ਵਿੱਚ ਹੀ। ਤੇ ਇਹ ਪੁੰਛ ਤੋਂ ਲੈ ਕੇ ਰਜੌਰੀ ਤੇ ਅਸੀਂ ਇਹ ਸਾਰੀਆਂ ਥਾਵਾਂ ਤੇ ਘੁੰਮ ਘੁੰਮ ਕੇ ਅਸੀਂ ਘਰਾਂ ਦੇ ਵਿੱਚ ਜਾ ਜਾ ਕੇ ਦੇਖਿਆ। ਤੇ ਅੱਜ ਆ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿ ਟੋਟਲ ਜਿਹੜਾ ਕੰਪਲੀਟ ਜਿਹੜੇ ਹਾਊਸ ਬੋਟ ਨੇ ਸੁੰਨੇ ਪਏ ਨੇ, ਉਦਾਸ ਬੈਠੇ ਨੇਗੇ। ਤੇ ਮਾੜਾ ਮੋਟਾ ਟਾਵਾਂ ਕੋਈ ਸਾਡੇ ਵਰਗਾ ਟਾਵੇਂ ਟਾਵਾਂ ਲੋਕ ਹੈ ਜਿਹੜੇ ਉਹ ਇਹ ਕਿਸ਼ਤੀਆਂ ਦੇ ਵਿੱਚ ਘੁੰਮ ਰਹੇ ਆ, ਇੱਥੇ ਬਹੁਤ ਘੱਟ, ਨਾ ਮਾਤਰ। ਤੋ ਇਸ ਕਰਕੇ ਜੰਗਾਂ ਦਾ ਜਿਹੜਾ ਹੈਗਾ ਗਾ ਕਾਲਾ ਪਰਛਾਵਾਂ, ਇਹ ਸਾਡੀ ਜ਼ਿੰਦਗੀ ਦੇ ਉੱਤੇ ਨਹੀਂ ਪੈਣਾ ਚਾਹੀਦਾ। ਅਸੀਂ ਆਪਣੇ ਦੇਸ਼ ਦੇ ਲੀਡਰਾਂ ਨੂੰ ਵੀ ਕਹਿੰਦੇ ਹਾਂ, ਗੁਆਂਢੀਆਂ ਨੂੰ ਵੀ ਕਹਿੰਦੇ ਹੈਗੇ, ਪਾਕਿਸਤਾਨ ਵਾਲਿਆਂ ਨੂੰ, ਜੇ ਜੰਗ ਲੜਦੀਆਂ ਹੈ ਯਾਰ ਤੁਸੀਂ ਗਰੀਬੀ ਦੇ ਖਿਲਾਫ ਲੜ ਲਓ। ਗੁਰਬਤ ਪਾਕਿਸਤਾਨ 'ਚ ਵਾਧੂ ਹੈ, ਹਿੰਦੁਸਤਾਨ 'ਚ ਵੀ ਬਹੁਤ ਹੈ। ਤੇ ਇਸ ਕਰਕੇ ਗੁਰਬਤ ਨੂੰ ਦਾ ਖਾਤਮਾ ਕਰੋ ਜੇ ਕਰਨਾ ਤਾਂ, ਗੁਰਬਤ ਦਾ ਖਾਤਮਾ ਕਰੋ ਤੇ ਉਹਨਾਂ ਗਰੀਬ ਲੋਕਾਂ ਨੂੰ ਨਾ ਖਤਮ ਕਰੋ ਜੰਗ ਦੇ ਨਾਂ ਦੇ ਉੱਤੇ ਕਿ ਮੈਂ ਉਹਦੇ ਸੌ ਮਾਰਤੇ, ਉਹ ਕਹਿੰਦਾ ਮੈਂ ਤੁਹਾਡਾ ਦੋ ਸੌ ਮਾਰਤਾ। ਇਹਦੇ ਨਾਲ ਕੁਝ ਨਹੀਂ ਬਣਨਾ ਹੈਗਾ। ਗੁਰਬਤ ਦਾ ਖਾਤਮਾ ਕਰੋ, ਅਨਪੜ੍ਹਤਾ ਦਾ ਖਾਤਮਾ ਕਰੋ, ਕੋਈ ਚੰਗੀਆਂ ਗੱਲਾਂ ਕਰੋ। ਇਹ ਲੀਡਰਾਂ ਨੂੰ ਮਜਬੂਰ ਕਰਨ ਲੋਕ ਕਿ ਇਹਨਾਂ ਨੂੰ ਕੰਨ ਫੜ ਕੇ ਟੇਬਲ ਤੇ ਲੈ ਕੇ ਬਿਠਾਉਣ ਕਿ ਗੱਲਬਾਤ ਰਾਹੀਂ ਮਸਲੇ ਹੱਲ ਕਰੋ ਜਿਹੜੇ ਕਰਨੇ ਆ। ਜੰਗਾਂ ਨਾਲ ਕਦੇ ਕੋਈ ਮਸਲੇ ਹੱਲ ਨਹੀਂ ਹੋਏ। ਤੇ ਜਿਹੜੀਆਂ ਪਰਮਾਣੂ ਦੀਆਂ ਧਮਕੀਆਂ ਤੁਸੀਂ ਦਿੰਦੇ ਹੋ, ਦੋਨੋਂ ਦੇਸ਼ ਹੀ ਦੇ ਰਹੇ ਹੋਗੇ, ਤੇ ਪਰਮਾਣੂ ਦੀ ਗੱਲ ਕਰਨ ਤੋਂ ਪਹਿਲਾਂ ਜਾ ਕੇ ਹੀਰੋਸ਼ੀਮਾ ਤੇ ਨਾਗਾਸਾਕੀ ਜਾ ਕੇ ਵੇਖ ਲਓ, ਉੱਥੇ ਅੱਜ ਤੱਕ ਤਬਾਹੀ ਕੀਤੀ ਹੋਈ ਤਬਾਹੀ ਬੋਲਦੀ ਹੈ ਹੀਰੋਸ਼ੀਮਾ ਤੇ ਨਾਗਾਸਾਕੀ ਦੇ ਵਿੱਚ। ਤਾਂ ਆ ਚਾਰੇ ਪਾਸੇ ਜਿਹੜਾ ਦ੍ਰਿਸ਼ ਹੈ, ਟਾਵੀਂ ਟਾਵੀਂ ਕਿਸ਼ਤੀ ਦੇ ਵਿੱਚ ਕੋਈ ਮਾੜੇ ਮੋਟੇ ਕੋਈ ਦੋ ਦੋ ਚਾਰ ਚਾਰ ਲੋਕ ਆ ਜਿਹੜੇ ਘੁੰਮ ਰਹੇ ਹੈਗੇ, ਨਹੀਂ ਤਾਂ ਇੱਥੇ ਪੂਰਾ ਮੇਲਾ ਗਹਿਮਾ ਗਹਿਮੀ ਹੁੰਦੀ ਹੈ ਤੇ ਉਹ ਗਹਿਮਾ ਗਹਿਮੀ ਖਤਮ ਹੋ ਚੁੱਕੀ ਹੈ। ਕਸ਼ਮੀਰ ਦੇ ਲੋਕ ਉਦਾਸ ਨੇ, ਅਸੀਂ ਆ ਕੇ ਵੇਖਿਆ ਬਹੁਤ ਦੁਖੀ ਨੇਗੇ, ਕਿਉਂਕਿ ਇਹ ਜੰਗ ਦੇ ਪਰਛਾਵੇਂ ਨੇ ਇਹਨਾਂ ਦਾ ਰੁਜ਼ਗਾਰ ਵੀ ਖੋਹ ਲਿਆ, ਬੱਚੇ ਖੋਹ ਲਏ, ਕਈ ਪਰਿਵਾਰਾਂ ਦੇ ਵਿੱਚੋਂ ਪਰਿਵਾਰਾਂ ਦੇ ਜੀ ਚਲੇ ਗਏ। ਤਾਂ ਇੰਨੀ ਗੱਲ ਕਰਨੀ ਸੀ, ਬਹੁਤ ਧੰਨਵਾਦ।